ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dooja Punjab ਟੀਵੀ। ਅੱਜ ਪੰਜਾਬ ਦੇ ਕਈ ਚਲੰਤ ਮੁੱਦਿਆਂ ਤੇ ਗੱਲਬਾਤ ਕਰਨ ਲਈ ਹਾਜ਼ਰ ਹੋਏ ਹਾਂ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਹੋਣਗੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਗੁਰੂ।
ਸਰ, ਅੱਜ ਆਪਾਂ ਗੱਲ ਸ਼ੁਰੂ ਕਰਾਂਗੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ, ਉਹਨਾਂ ਤੇ ਰਿਸ਼ਵਤ ਦੇ ਦੋਸ਼ ਲੱਗੇ ਨੇ ਤੇ ਕਿ ਮੰਗ ਉੱਠ ਰਹੀ ਹੈ ਕਿ ਸੀਬੀਆਈ ਜਾਂਚ ਹੋਵੇ। ਤੇ ਕੀ ਹੁਣ ਦਿੱਲੀ ਦੀ ਲੀਡਰਸ਼ਿਪ ਵਾਂਗ ਅਗਲਾ ਨੰਬਰ ਇਹਨਾਂ ਦਾ?
ਨੰਬਰ ਲੱਗੇਗਾ ਜਾਂ ਨਹੀਂ ਲੱਗੇਗਾ, ਕਦੋਂ ਲੱਗੇਗਾ, ਇਹ ਤਾਂ ਥੋੜਾ ਟਾਈਮ ਦੱਸੇਗਾ।
ਜੀ। ਹੂੰ ਹੂੰ
ਪਰ ਜਿਹੜੇ ਦੋਸ਼ ਉਹਨਾਂ ਦੇ ਉੱਤੇ ਲੱਗੇ ਉਹ ਕਾਫੀ ਗੰਭੀਰ ਹੈ।
ਹੂੰ ਜੀ।
ਔਰ ਉਸ ਨਾਲੋਂ ਵੀ ਗੰਭੀਰ ਗੱਲ ਇਹ ਹੈ ਕਿ ਜਿਸ ਤਰ੍ਹਾਂ ਚੀਮਾ ਸਾਹਿਬ ਨੇ ਉਹਦੇ ਤੇ ਰਿਐਕਟ ਕੀਤਾ ਤੇ ਉਹਨਾਂ ਦੀ ਪਾਰਟੀ ਨੇ ਜਿਸ ਤਰ੍ਹਾਂ ਰਿਐਕਟ ਕੀਤਾ, ਉਹ ਹੋਰ ਵੀ ਜਿਹੜੀ ਹੈ ਜਿਹੜੀ ਦਾਲ 'ਚ ਕਾਲਾ ਹੋਣ ਜਾਂ ਇਸ ਤਰ੍ਹਾਂ ਦਾ ਸੰਕੇਤ ਜਿਹੜਾ ਹੈ ਉਹ ਦਿੰਦਾ ਹੈ।
ਹੂੰ ਜੀ। ਹੂੰ ਹੂੰ ਜੀ।
ਐਕਚੁਅਲੀ ਹੋਇਆ ਕੀ ਹੈ, ਵਿਧਾਨ ਸਭਾ ਦੀ ਜਦੋਂ ਕਾਰਵਾਈ ਚੱਲ ਰਹੀ ਸੀਗੀ ਸੋਮਵਾਰ ਨੂੰ ਤੇ ਹੜ੍ਹਾਂ ਦੇ ਉੱਤੇ ਬਹਿਸ ਚੱਲ ਰਹੀ ਸੀ, ਉਸ ਬਹਿਸ ਦੇ ਵਿੱਚ ਅਚਾਨਕ ਚੀਮਾ ਸਾਹਿਬ ਖੜੇ ਹੁੰਦੇ ਆ, ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਐਲਓਪੀ ਉਹਨਾਂ ਦੇ ਉੱਤੇ ਦੋਸ਼ ਲਾਇਆ ਕਿ ਇਹਨਾਂ ਨੇ ਜੀ 10 ਏਕੜ ਜ਼ਮੀਨ ਖਰੀਦੀ ਹੋਈ ਹੈ ਧੁੱਸੀ ਬੰਨ੍ਹ ਦੇ ਕੋਲ, ਜਿਹੜੀ ਕਿ ਮਾਈਨਿੰਗ ਵਾਸਤੇ ਇਹਨਾਂ ਨੇ ਉਹ ਵਰਤਣੀ ਹੈ।
ਹੂੰ ਜੀ ਬਿਲਕੁਲ। ਹੂੰ ਜੀ। ਹੂੰ ਜੀ।
ਤਾਂ ਜਿਵੇਂ ਹੀ ਉਹਨਾਂ ਨੇ ਦੋਸ਼ ਲਾਇਆ ਤੇ ਪ੍ਰਤਾਪ ਸਿੰਘ ਬਾਜਵਾ ਆਪਣੀ ਸੀਟ ਤੋਂ ਖੜੇ ਹੋਏ ਤੇ ਉਹਨਾਂ ਨੇ ਉਲਟਾ ਜਿਹੜਾ ਹੈ ਉਹ ਦੋਸ਼ ਪਹਿਲਾਂ ਤਾਂ ਉਹਨਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਕਿ ਇਹ ਜਿਹੜੀ ਜ਼ਮੀਨ ਹੈ ਮੈਂ ਕੋਈ ਚੋਰੀ ਥੋੜ੍ਹੇ ਕੀਤੀ ਹੈ, ਕੋਈ ਡਾਕਾ ਥੋੜ੍ਹੇ ਮਾਰਿਆ, ਵੀ ਮੈਂ ਇਹ ਜ਼ਮੀਨ ਸਰਕਾਰ ਦਾ ਜਿਹੜੇ ਨੋਰਮਸ ਹੈ ਉਹ ਸਟੈਂਪ ਪੇਪਰਸ ਵਗੈਰਾ ਤੇ ਡਿਊਟੀ ਦੇ ਕੇ, ਸਟੈਂਪ ਡਿਊਟੀ ਦੇ ਕੇ ਉਹਦੀ ਜਿਹੜੀ ਰਜਿਸਟਰੀ ਹੋਈ ਹੈ, ਫਿਰ ਉਹਦਾ ਇੰਤਕਾਲ ਹੋਇਆ ਹੈ ਨਾ।
ਹੂੰ ਹੂੰ ਜੀ। ਹੂੰ ਹੂੰ ਬਿਲਕੁਲ। ਜੀ।
ਤੋ ਜ਼ਮੀਨ ਖਰੀਦਣਾ ਕੋਈ ਕ੍ਰਾਈਮ ਥੋੜ੍ਹੇ ਹੈ।
ਬਿਲਕੁਲ ਜੀ।
ਪਰ ਚੀਮਾ ਜਿਹੜੀ ਪਾਰਟੀ ਦੀ ਸਟ੍ਰੈਟਜੀ ਸੀਗੀ ਆਮ ਆਦਮੀ ਪਾਰਟੀ ਦੀ, ਉਹ ਜਿਸ ਤਰ੍ਹਾਂ ਉਹਨਾਂ ਨੇ ਬਣਾ ਵੀ ਉਹਨੂੰ ਡਿਵਰਟ ਕਰਨਾ, ਡਿਬੇਟ ਜਿਹੜੀ ਚੱਲ ਰਹੀ ਸੀਗੀ, ਸੋ ਇਸ ਤਰ੍ਹਾਂ ਦਾ ਪ੍ਰਭਾਵ ਮਿਲਿਆ ਕਿ ਚੀਮਾ ਸਾਹਿਬ ਨੂੰ ਡਾਕੂਮੈਂਟ ਦੇ ਕੇ ਉੱਥੇ ਖੜਾ ਕੀਤਾ ਗਿਆ ਤੇ ਉਹ ਉਹਦੇ ਤੇ ਬੋਲੇ।
ਹੂੰ ਹੂੰ ਹੂੰ
ਤੋ ਜਿਵੇਂ ਹੀ ਬੋਲੇ, ਪ੍ਰਤਾਪ ਸਿੰਘ ਬਾਜਵਾ ਨੇ ਫਿਰ ਪੋਤੜੇ ਫੋਲਤੇ।
ਜੀ ਬਿਲਕੁਲ।
ਉਹਨਾਂ ਨੇ ਕਿਹਾ ਕਿ ਇਹ ਜਿਹੜੀਆਂ ਸ਼ਰਾਬ ਫੈਕਟਰੀਆਂ ਪੰਜਾਬ ਦੇ ਵਿੱਚ, ਡਿਸਟਿਲਰੀਜ਼ ਜਿਨ੍ਹਾਂ ਨੂੰ ਕਹਿੰਦੇ ਆ, ਕਿ ਇਹਨਾਂ ਤੋਂ ਮਹੀਨਾਵਾਰ ਪੈਸੇ ਲੈਂਦੇ ਆ, ਤੇ ਉਹ ਫਿਗਰ ਉਹਨਾਂ ਨੇ ਕਰੋੜਾਂ 'ਚ ਦੱਸਤੀ।
ਹੂੰ ਜੀ। ਹੂੰ ਜੀ।
ਤੇ ਇੰਟਰਸਟਿੰਗ ਗੱਲ ਇਹ ਹੈ ਕਿ ਜਦੋਂ ਪ੍ਰਤਾਪ ਬਾਜਵਾ ਨੇ ਚੀਮਾ ਦੇ ਉੱਤੇ ਇਲਜ਼ਾਮ ਲਾਏ ਕਿ ਇਹ ਡਿਸਟਿਲਰੀਜ਼ ਤੋਂ ਕਰੋੜਾਂ ਰੁਪਇਆ ਜਿਹੜੀ ਰਿਸ਼ਵਤ ਖਾ ਰਿਹਾ ਹੈ, ਤਾਂ ਉਹਨਾਂ ਨੇ ਉਹਨਾਂ ਨੂੰ ਚੈਲੰਜ ਨਹੀਂ ਕੀਤਾ।
ਹੂੰ
ਉਹਨਾਂ ਨੇ ਇਹ ਨਹੀਂ ਕਿਹਾ ਕਿ ਚੀਮਾ ਜਾਂ ਤਾਂ ਇਹਦੇ ਕੋਈ ਸਬੂਤ ਦਿਓ, ਕਿ ਬਾਜਵਾ ਸਾਹਿਬ ਜਾਂ ਤਾਂ ਇਹਦੇ ਸਬੂਤ ਦਿਓ, ਨਹੀਂ ਸਦਨ ਦੇ ਵਿੱਚ ਮਾਫੀ ਮੰਗੋ।
ਹੂੰ ਜੀ। ਹੂੰ ਬਿਲਕੁਲ।
ਤੇ ਇਸ ਤੋਂ ਅਗਾਂਹ ਦੀ ਗੱਲ, ਤੁਸੀਂ ਕਹਿੰਦੇ ਹੋ ਸਾਡੇ 94 ਮੈਂਬਰ ਹੈ, 94 ਮੈਂਬਰ ਹੈ, 94 ਚੋਂ ਇੱਕ ਵੀ ਚੀਮੇ ਨਾਲ ਨਹੀਂ ਖੜਾ ਦਿਖਿਆ ਉੱਥੇ, ਨਾ ਕੋਈ ਬੋਲਿਆ। ਮੁੱਖ ਮੰਤਰੀ ਤੋਂ ਬਾਅਦ ਚੀਮਾ ਸਾਹਿਬ ਦੂਜੇ ਨੰਬਰ ਦੇ ਮਿਨਿਸਟਰ ਨੇ।
ਹੂੰ ਬਿਲਕੁਲ।
ਤੇ ਜੇ ਤੁਹਾਡਾ ਜਿਹੜਾ ਸਭ ਤੋਂ ਵੋਕਲ ਮਿਨਿਸਟਰ ਹੈ, ਜਿਹੜਾ ਸਭ ਤੋਂ ਵੱਧ ਪਾਰਟੀ ਦਾ, ਸਰਕਾਰ ਦਾ ਪੱਖ ਲੋਕਾਂ ਦੇ ਵਿੱਚ ਰੱਖਦਾ ਹੈ, ਉਹਦੇ ਉੱਤੇ ਵਿਧਾਨ ਸਭਾ ਦੀ ਚੱਲਦੀ ਕਾਰਵਾਈ ਦੇ ਵਿੱਚ ਲੀਡਰ ਆਫ ਆਪੋਜੀਸ਼ਨ ਕਰੋੜਾਂ ਰੁਪਏ ਦੀ ਰਿਸ਼ਵਤ ਲੈਣ ਦਾ ਇਲਜ਼ਾਮ ਲਾ ਰਹੇ ਹੈ ਤੇ ਤੁਸੀਂ ਚੁੱਪ ਕਰਕੇ ਬੈਠੇ ਹੋ, ਤੁਸੀਂ ਇਹ ਮੁੱਦਾ ਨਹੀਂ ਚੱਕਦੇ।
ਹੂੰ ਹੂੰ ਹੂੰ
ਹੋਰ ਤਾਂ ਹੋਰ ਇਹ ਨਹੀਂ ਮੰਗ ਉੱਠੀ ਕਿ ਇਹ ਜਿਹੜੇ ਦੋਸ਼ ਹੈ ਸਿਆਸੀ ਬਿਆਨਬਾਜ਼ੀ ਹੈ, ਇਹਦੇ ਜਾਂ ਤਾਂ ਸਬੂਤ ਦਿਓ, ਨਹੀਂ ਇਹਨੂੰ ਸਦਨ ਦੀ ਜਿਹੜੀ ਕਾਰਵਾਈ ਹੈ ਵਿਧਾਨ ਸਭਾ ਦੀ ਸਦਨ ਦੀ, ਉਹਦੀ ਕਾਰਵਾਈ ਚੋਂ ਕੱਢੋ, ਉਹ ਵੀ ਨਾ ਲਾਏ।
ਹੂੰ ਜੀ।
ਸੋ ਇਹ ਵਿਧਾਨ ਸਭਾ ਦੇ ਔਨ ਰਿਕਾਰਡ ਹੈ ਕਿ 29 ਸਤੰਬਰ 2025 ਨੂੰ ਲੀਡਰ ਆਫ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨੇ ਪੰਜਾਬ ਦੇ ਫਾਈਨਾਂਸ ਮਿਨਿਸਟਰ ਹਰਪਾਲ ਸਿੰਘ ਚੀਮਾ ਉੱਤੇ ਡਿਸਟਿਲਰੀਜ਼ ਤੋਂ ਕਰੋੜਾਂ ਰੁਪਏ ਦੀ ਰਿਸ਼ਵਤ ਲੈਣ ਦੇ ਇਲਜ਼ਾਮ ਲਾਏ।
ਜੀ।
ਇਹ ਔਨ ਰਿਕਾਰਡ ਗੱਲ ਹੋ ਗਈ।
ਜੀ।
ਤੇ ਇਹ ਜਿਹੜਾ ਰਿਕਾਰਡ ਹੈ, ਇਹਦਾ ਹੁਣ ਜਵਾਬ ਜਿਹੜਾ ਹੈ ਨਾ ਆਮ ਆਦਮੀ ਪਾਰਟੀ ਨੇ ਦਿੱਤਾ, ਨਾ ਸਰਕਾਰ ਨੇ ਦਿੱਤਾ।
ਹੂੰ ਜੀ।
ਇਸ ਕਰਕੇ ਹੁਣ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਉਹ ਕਹਿ ਰਹੇ ਨੇ ਕਿ ਮੈਂ ਇਸ ਗੱਲ ਨੂੰ ਅੱਗੇ ਲੈ ਕੇ ਜਾਵਾਂਗਾ।
ਜੀ।
ਅੱਗੇ ਲੈ ਕੇ ਜਾਵਾਂਗਾ ਮਤਲਬ ਕੀ?
ਹੂੰ ਬਿਲਕੁਲ।
ਉਹ ਜਾਂਚ ਦੀ ਮੰਗ ਕਰਨਗੇ। ਜੇ ਜਾਂਚ ਦੀ ਮੰਗ ਕਰਨਗੇ ਤੇ ਪੰਜਾਬ ਪੁਲਿਸ ਜਾਂ ਵਿਜੀਲੈਂਸ ਦੀ ਤਾਂ ਕਰਨ ਨਹੀਂ ਲੱਗੇ, ਕਿਉਂਕਿ ਉਹ ਤਾਂ ਪੰਜਾਬ ਸਰਕਾਰ ਦੇ ਅੰਡਰ ਹੈ।
ਹੂੰ ਬਿਲਕੁਲ।
ਤਾਂ ਜਾਂਚ ਕਿਹਦੀ ਹੋਏਗੀ ਫਿਰ? ਸੀਬੀਆਈ ਦੀ ਘੱਟੋ ਘੱਟ ਕਰਨਗੇ, ਹੈਨਾ?
ਸੀਬੀਆਈ ਤੇ। ਜੀ ਜੀ ਜੀ।
ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੀ ਸੀਬੀਆਈ ਜਾਂਚ ਦੀ ਮੰਗ ਜਿਹੜੀ ਹੈ, ਉਹ ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਕਿ ਜੀ ਹਰਪਾਲ ਸਿੰਘ ਚੀਮਾ ਦੇ ਖਿਲਾਫ ਸੀਬੀਆਈ ਜਾਂਚ ਜਿਹੜੀ ਹੈ ਸ਼ੁਰੂ ਹੋ ਗਈ ਹੈ, ਹੈਨਾ, ਜਾਂ ਸ਼ੁਰੂ ਹੋ ਰਹੀ ਹੈ। ਸੋ ਇਹ ਮਤਲਬ ਸ਼ੁਰੂ ਤਾਂ ਨਹੀਂ ਹੋਈ, ਪਰ ਜੇ ਐਲਓਪੀ ਇਹਨੂੰ ਅੱਗੇ ਲੈ ਕੇ ਜਾਂਦੇ, ਇਸ ਮਾਮਲੇ ਨੂੰ ਹੋਰ ਜਿਹੜਾ ਹੈ ਅਗਰੈਸਿਵਲੀ ਚੁੱਕਦੇ ਨੇ, ਲੈਟਰ ਲਿਖਦੇ ਨੇ ਜਾਂ ਕੋਈ ਇਹਦੇ ਤੇ ਮੂਵ ਲੈਂਦੇ ਨੇ, ਕੋਈ ਪੋਲੀਟੀਕਲ ਮੂਵ ਲੈਂਦੇ ਨੇ, ਤਾਂ ਫਿਰ ਹੋ ਸਕਦੀ ਹੈ ਜਾਂਚ ਖੁੱਲ੍ਹ ਸਕਦੀ ਹੈ।
ਹੂੰ ਹੂੰ ਜੀ। ਹੂੰ
ਤੇ ਜਿਹੜੀ ਤੁਸੀਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਕੀ ਦਿੱਲੀ ਵਾਲਿਆਂ ਵਾਂਗ ਅਗਲਾ ਨੰਬਰ ਚੀਮਾ ਸਾਹਿਬ ਦਾ, ਤਾਂ ਬਿਲਕੁਲ ਹੋ ਸਕਦਾ ਹੈ, ਕਿਉਂਕਿ ਦਿੱਲੀ ਦਾ ਹੀ ਮਾਡਲ ਜਿਹੜਾ ਹੈ ਇਹ ਪੰਜਾਬ 'ਚ ਰੈਪਲੀਕੇਟ ਕਰਨ ਦੀ ਗੱਲ ਕਰ ਰਹੇ ਸੀਗੇ, ਤੇ ਉਹਦੇ 'ਚ ਸ਼ਰਾਬ ਦਾ ਮਾਡਲ ਵੀ ਹੈ।
ਹੂੰ ਜੀ। ਜੀ।
ਸ਼ਰਾਬ ਦੇ ਮਾਡਲ ਦੀ ਜਿੱਥੋਂ ਤੱਕ ਗੱਲ ਹੈ, ਉੱਥੇ ਇਹਨਾਂ ਦੇ ਪ੍ਰਧਾਨ ਕੇਜਰੀਵਾਲ ਸਾਹਿਬ, ਉਪ ਮੁੱਖ ਮੰਤਰੀ ਸਿਸੋਦੀਆ ਸਾਹਿਬ, ਇਹਨਾਂ ਦੇ ਤੀਜੇ ਮੰਤਰੀ ਸਤੇਂਦਰ ਜੈਨ, ਹੈ ਨਾ, ਰਾਜ ਸਭਾ ਮੈਂਬਰ ਸੰਜੇ ਸਿੰਘ, ਕਿੰਨੇ ਲੀਡਰ ਇਹਨਾਂ ਦੇ ਇਸੇ ਸਾਰੇ ਮਸਲੇ ਦੇ ਵਿੱਚ ਜੇਲ੍ਹ 'ਚ ਗਏ ਨੇ, ਹੈ ਨਾ?
ਹੂੰ ਜੀ। ਹੂੰ ਹੂੰ ਜੀ।
ਸੋ ਇੱਕ ਤਾਂ ਭੱਜਿਆ ਹੀ ਫਿਰਦਾ ਜਿਹੜਾ ਪੰਜਾਬ ਵਾਲਾ ਰਾਜ ਸਭਾ ਮੈਂਬਰ ਰਾਘਵ ਚੱਡਾ, ਉਹ ਤਾਂ ਮੁੜ ਕੇ ਜਿਹੜਾ ਕਹਿੰਦਾ ਸੀ ਪੰਜਾਬ ਦੇ ਹਿੱਤਾਂ ਲਈ ਇਹ ਕਰਾਂਗੇ ਉਹ ਕਰਾਂਗੇ, ਹੈ ਨਾ, ਉਹਨਾਂ ਤਾਂ ਮੁੜ ਕੇ ਉਹ ਤਾਂ ਲੱਭਿਆ ਹੀ ਨਹੀਂ।
ਹੂੰ ਜੀ ਬਿਲਕੁਲ। ਹੂੰ
ਉਹ ਤਾਂ ਹੁਣ ਇਸ ਕਿਸਮ ਦੀਆਂ ਬੇਹੂਦਾ ਪੋਸਟਾਂ ਤੇ ਉਤਰਿਆ ਹੈ ਕਿ ਮੈਂ ਆਹ ਮੁੱਛਾਂ ਰੱਖਾਂ ਕਿ ਮੁੱਛਾਂ ਕੱਟਾਂ, ਹੈ ਨਾ।
ਹੂੰ ਜੀ ਬਿਲਕੁਲ।
ਸੋ ਇਹ ਲੈਵਲ ਹੈ ਇਹਨਾਂ ਦਾ, ਹੈ ਨਾ।
ਹੂੰ
ਸੋ ਜੇ ਹੁਣ ਇਹ ਡਿਪੈਂਡ ਕਰਦਾ, ਮੈਨੂੰ ਲੱਗਦਾ ਕਿ ਇਹ ਆਪੋਜੀਸ਼ਨ ਦੇ ਉੱਤੇ ਡਿਪੈਂਡ ਕਰਦਾ, ਕਿਉਂਕਿ ਔਰ ਇਹ ਸਵਾਲ ਹੁਣ ਬਾਰ-ਬਾਰ ਉੱਠਣਾ ਹੈ, ਕਿਉਂਕਿ ਦੇਖੋ ਚੀਮਾ ਸਾਹਿਬ ਜਾਂਦੇ ਵੀ ਸਾਰੇ ਪੰਜਾਬ 'ਚ ਘੁੰਮਦੇ ਨੇ, ਪ੍ਰੈਸ ਕਾਨਫਰੰਸਾਂ ਉਹ ਸਭ ਤੋਂ ਵੱਧ ਉਹ ਫੇਸ ਕਰਦੇ ਨੇ, ਤੇ ਇਹ ਸਵਾਲ ਉਹਨਾਂ ਨੂੰ ਪੁੱਛਿਆ ਜਾਏਗਾ ਬਾਰ-ਬਾਰ, ਤਾਂ ਉਹ ਕੀ ਜਵਾਬ ਦਿੰਦੇ ਆ ਤੇ ਇਹ ਦੇਖਣਾ ਹੋਏਗਾ।
ਹੂੰ ਹੂੰ ਬਿਲਕੁਲ।
ਤੇ ਦੂਸਰਾ ਪ੍ਰਤਾਪ ਸਿੰਘ ਬਾਜਵਾ ਤੇ ਕਾਂਗਰਸ ਪਾਰਟੀ ਜਿਹੜੀ ਹੈ ਜਾਂ ਆਪੋਜੀਸ਼ਨ ਜਿਹੜੀ ਹੈ, ਇਹਦੇ ਉੱਤੇ ਕੀ ਕੋਈ ਕਾਗਜ਼ੀ ਕਾਰਵਾਈ ਵੀ ਕਰਦੀ ਹੈ ਜਾਂ ਸਿਰਫ ਵਿਧਾਨ ਸਭਾ ਦੇ ਵਿੱਚ ਇੱਕ ਸਿਆਸੀ ਬਿਆਨ ਵਾਂਗ ਇਹਨੂੰ ਛੱਡ ਦਿੱਤਾ ਜਾਂਦਾ।
ਹੂੰ ਜੀ।
ਸੋ ਇਸ ਗੱਲ ਤੇ ਨਿਰਭਰ ਕਰੇਗਾ ਕਿ ਚੀਮੇ ਦਾ ਨੰਬਰ ਲੱਗੇਗਾ ਕਿ ਨਹੀਂ।
ਸਰ, ਜਦੋਂ ਦਿੱਲੀ ਐਕਸਾਈਜ਼ ਦਾ ਕੇਸ ਚੱਲ ਰਿਹਾ ਸੀ ਤਾਂ ਪੰਜਾਬ ਦੇ ਕਈ ਅਫਸਰਾਂ ਦੀ ਪੁੱਛਗਿੱਛ ਹੋਈ ਸੀ। ਜੇਕਰ ਹੁਣ ਵੀ ਇਸ ਚੀਮੇ ਵਾਲੇ ਕੇਸ ਦੀ ਜਾਂਚ ਦੀ ਮੰਗ ਵੱਧਦੀ ਹੈ ਤਾਂ ਕੀ ਚੀਮਾ ਲਈ ਚਿੰਤਾ ਵਧੇਗੀ?
ਬਿਲਕੁਲ ਵਧੇਗੀ, ਕਿਉਂਕਿ ਦੇਖੋ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਕਿ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ ਇਹਨਾਂ ਦੀ ਜਾਂ ਸਰਕਾਰ ਰਹਿੰਦਿਆਂ
ਜੀ। ਹੂੰ ਹੂੰ ਜੀ।
ਉਹਨਾਂ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟਣਾ ਤੇ ਕਈ ਕਈ ਮਹੀਨੇ ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਣ ਦਿੱਤੀਆਂ ਗਈਆਂ।
ਹੂੰ ਹੂੰ
ਉਹ ਪੂਰਾ ਜਿਹੜਾ ਕੇਸ ਦਾ ਆਧਾਰ ਉਹ ਸੀਗਾ, ਉਹ ਇਹੀ ਪਾਲਿਸੀ ਸੀਗੀ, ਐਕਸਾਈਜ਼ ਪਾਲਿਸੀ ਸੀਗੀ ਦਿੱਲੀ ਦੀ, ਠੀਕ ਹੈ ਜੀ।
ਜੀ ਜੀ ਬਿਲਕੁਲ।
ਤੇ ਅਜੇ ਵੀ ਉਹ ਕੇਸ ਜਿਹੜੇ ਆ ਮਤਲਬ ਜ਼ਮਾਨਤਾਂ ਦੇ ਬਾਹਰ ਆਏ, ਪਰ ਕੇਸ ਉਹ ਚੱਲ ਰਹੇ ਆ, ਹੈ ਨਾ।
ਹੂੰ ਹੂੰ ਜੀ।
ਤੇ ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ ਜੀ ਪਿਛਲੇ ਸਮੇਂ ਤੋਂ ਪੰਜਾਬ 'ਚ ਲੱਗੇ ਹੋਏ ਆ, ਪੰਜਾਬ ਨੂੰ ਸੁਧਾਰਨ ਤੇ ਲੱਗੇ ਹੋਏ ਨੇ ਉਹ, ਹੈ ਨਾ।
ਹੂੰ ਜੀ ਜੀ।
ਸੋ ਪਰ ਉਹ ਜੋ ਉਹਨਾਂ ਦੇ ਨਾਲ ਦਿੱਲੀ 'ਚ ਹੋਇਆ, ਕਿਉਂਕਿ ਅਸੀਂ ਪਿਛਲੇ ਸਮੇਂ ਦੇ ਵਿੱਚ ਇਹ ਵੀ ਦੇਖਿਆ ਕਿ ਇਹ ਕਿਹਾ ਗਿਆ ਕਿ ਜਿਹੜਾ ਦਿੱਲੀ ਦਾ ਮਾਡਲ ਹੈ, ਦਿੱਲੀ ਦਾ ਜਿਹੜਾ ਐਕਸਾਈਜ਼ ਦਾ ਮਾਡਲ ਹੈ, ਉਹੀ ਜਿਹੜਾ ਹੈ ਉਹ ਇੱਥੇ ਲਾਗੂ ਹੋਏਗਾ, ਉਹੀ ਲਾਗੂ ਹੋਇਆ ਪੰਜਾਬ ਦੇ ਵਿੱਚ।
ਜੀ। ਜੀ। ਹੂੰ
ਇਸੇ ਕਰਕੇ ਅਫਸਰਾਂ ਤੋਂ ਪੁੱਛਗਿੱਛ ਹੋ ਰਹੀ ਸੀ, ਕਿਉਂਕਿ ਉਹ ਉੱਥੇ ਜਿਹੜੇ ਠੇਕੇਦਾਰ ਸੀਗੇ ਉਹ ਪੰਜਾਬ ਦੇ ਠੇਕੇਦਾਰ ਦੇ ਇੱਕ ਦੋ ਪੰਜਾਬ ਦੇ ਠੇਕੇਦਾਰ ਵੀ ਸੀਗੇ ਉਹਦੇ 'ਚ, ਹੈ ਨਾ।
ਹੂੰ ਹੂੰ ਜੀ। ਹੂੰ
ਸੋ ਕੜੀ ਇਹ ਥੋੜ੍ਹੀ ਜੁੜਦੀ ਹੈ, ਹੈ ਨਾ।
ਜੀ।
ਤੇ ਜੇ ਇਹ ਸ਼ੁਰੂ ਹੁੰਦਾ ਹੈ ਇਹ ਮਾਮਲਾ, ਇਹ ਜਾਂਚ ਸ਼ੁਰੂ ਹੋ ਜਾਂਦੀ ਹੈ, ਤਾਂ ਫਿਰ ਚੀਮਾ ਸਾਹਿਬ ਵਾਸਤੇ ਸੱਚੀ ਇਹ ਇੱਕ ਜਿਹੜੀ ਹੈ ਚਿੰਤਾ ਦਾ ਮਾਮਲਾ ਹੋਏਗਾ, ਕਿਉਂਕਿ ਜਿਵੇਂ ਦਿੱਲੀ ਕੇਜਰੀਵਾਲ ਜਦ ਜੇਲ੍ਹ 'ਚ ਸੀਗੇ ਜਾਂ ਉਹਨਾਂ ਦੇ ਮਿਨਿਸਟਰ ਜੇਲ੍ਹ 'ਚ ਸੀਗੇ, ਇਹ ਤਾਂ ਸਾਰੇ ਕਹਿੰਦੇ ਸੀ ਵੀ ਮੈਂ ਵੀ ਕੇਜਰੀਵਾਲ, ਮੈਂ ਵੀ ਕੇਜਰੀਵਾਲ।
ਹੂੰ ਜੀ। ਹੂੰ।
ਮੈਨੂੰ ਨਹੀਂ ਲੱਗਦਾ ਆਮ ਆਦਮੀ ਪਾਰਟੀ ਵਾਲਿਆਂ ਨੇ ਜੋ ਵਿਧਾਨ ਸਭਾ 'ਚ ਕੀਤਾ ਉਹ ਕੋਈ ਚੀਮਾ ਸਾਹਿਬ ਦੇ ਨਾਲ ਕਹੇਂਗੇ ਕਿ ਮੈਂ ਵੀ ਹਰਪਾਲ ਚੀਮਾ, ਮੈਂ ਵੀ ਹਰਪਾਲ ਚੀਮਾ।
ਹੂੰ ਜੀ।
ਸੋ ਮੈਨੂੰ ਐਂ ਲੱਗਦਾ ਕਿ ਹਰਪਾਲ ਚੀਮਾ ਜੀ ਨੂੰ ਪਹਿਲੀ ਵਾਰ ਮੈਂ ਪੂਰੀ ਉਹਦੇ 'ਚ ਦੇਖਿਆ ਜਦੋਂ ਤੋਂ ਇਹ ਸਰਕਾਰ ਆਈ ਹੈ ਕਿ ਹਰਪਾਲ ਚੀਮਾ ਪਹਿਲੀ ਵਾਰ ਕਿਸੇ ਮੁੱਦੇ ਤੇ ਇੰਨੇ ਅਲੱਗ ਥਲੱਗ ਪਏ ਹੋਣ, ਹੈ ਨਾ।
ਹੂੰ। ਜੀ। ਜੀ ਬਿਲਕੁਲ। ਹੂੰ।
ਸੋ ਇਹਦੇ ਨਾਲ ਜਿਹੜੀ ਹੋਰ ਇੱਕ ਗੱਲ ਜੁੜਦੀ ਆ, ਉਹ ਇਹ ਗੱਲ ਜੁੜਦੀ ਹੈ ਕਿ ਦਿੱਲੀ ਦੇ ਜਿਹੜੇ ਮਿਨਿਸਟਰ ਨੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਮਨਜਿੰਦਰ ਸਿੰਘ ਸਿਰਸਾ,
ਹੂੰ। ਹੂੰ।
ਹੈ ਨਾ, ਉਹ ਪੰਜਾਬ ਦੇ ਵਿੱਚ ਸੁਖਬੀਰ ਬਾਦਲ ਦੀ ਜਦੋਂ ਸਰਕਾਰ ਸੀਗੀ ਉਦੋਂ ਉਹ ਕੈਬਨਿਟ ਰੈਂਕ, ਮੰਤਰੀ ਪੱਧਰ ਦਾ ਉਹਨਾਂ ਕੋਲ ਰੈਂਕ ਹੁੰਦਾ ਸੀਗਾ, ਹੈ ਨਾ, ਸਲਾਹਕਾਰ ਹੁੰਦੇ ਸੀ ਸੁਖਬੀਰ ਬਾਦਲ ਦੇ।
ਜੀ। ਜੀ। ਹੂੰ।
ਸੋ ਉਹਨਾਂ ਦਾ ਮਨ ਜਿਹੜਾ ਹੈ ਉਹ ਪੰਜਾਬ 'ਚ ਜ਼ਿਆਦਾ ਰਹਿੰਦਾ, ਹੈ ਨਾ।
ਹੂੰ।
ਤੇ ਤੁਸੀਂ ਟੀਵੀ ਚੈਨਲਾਂ ਤੇ ਵੀ ਦੇਖਿਆ ਹੋਵੇਗਾ ਕਿ ਪੰਜਾਬ ਦਾ ਮਸਲਾ ਹੋਏਗਾ ਤੇ ਬੀਜੇਪੀ ਦੇ ਲੀਡਰ ਦਾ ਰਿਐਕਸ਼ਨ ਜਿਹੜਾ ਹੈ ਉਹ ਸਿਰਸੇ ਦਾ ਲੈ ਰਿਹਾ ਹੁੰਦਾ, ਪੰਜਾਬ ਦੇ ਲੀਡਰਾਂ ਦਾ ਟੀਵੀ ਚੈਨਲ ਰਿਐਕਸ਼ਨ ਨਹੀਂ ਲੈ ਰਹੇ ਹੁੰਦੇ।
ਜੀ ਬਿਲਕੁਲ। ਜੀ।
ਸੋ ਉਹਨਾਂ ਦਾ ਪੰਜਾਬ ਦੇ ਵਿੱਚ ਬਹੁਤ ਮਨ ਹੈ ਤੇ ਉਹਨਾਂ ਨੇ ਇਹ ਮਾਮਲਾ ਜਿਹੜਾ ਸੀ ਇਹਨੂੰ ਬਹੁਤ ਜ਼ਬਰਦਸਤ ਤਰੀਕੇ ਨਾਲ ਚੁੱਕਿਆ ਸੀਗਾ।
ਹੂੰ। ਹੂੰ।
ਉਹਨਾਂ ਨੇ ਕਿਹਾ ਸੀਗਾ ਕਿ ਇਹ ਜਿਹੜਾ ਪੂਰਾ ਜਿਹੜਾ ਦਿੱਲੀ, ਜੋ ਕੁਛ ਦਿੱਲੀ ਦੇ ਵਿੱਚ ਹੋਇਆ ਉਹ ਪੰਜਾਬ ਦੇ ਵਿੱਚ ਹੀ ਹੋਇਆ।
ਹੂੰ।
ਸੋ ਜੇ ਜਿਹੜੀ ਹੈ ਪ੍ਰਤਾਪ ਸਿੰਘ ਬਾਜਵਾ ਸ਼ਿਕਾਇਤਾਂ ਸ਼ੁਰੂ ਕਰ ਦਿੰਦੇ ਨੇ ਤੇ ਫਿਰ ਬੀਜੇਪੀ ਕੋਲ ਇੱਕ ਮੌਕਾ ਹੋ ਜਾਏਗਾ ਪੰਜਾਬ ਦੇ ਵਿੱਚ ਉਸੇ ਕੇਸ ਦਿੱਲੀ ਵਾਲੇ ਜਿਹੜੇ ਦਿੱਲੀ ਵਾਲੀ ਤਰਜ਼ ਦੇ ਉੱਤੇ ਪੰਜਾਬ ਦੇ ਵਿੱਚ ਐਕਸਾਈਜ਼ ਪਾਲਿਸੀ ਨੂੰ ਮੁੜ ਖੰਗਾਲਣ ਦਾ ਤੇ ਉਹਨਾਂ ਕੋਲ ਇੱਕ ਜਿਹੜਾ ਹੈ ਉਹ ਆਧਾਰ ਮਿਲ ਜਾਂਦਾ ਤੇ ਚੀਮਾ ਸਾਹਿਬ ਵਾਸਤੇ ਉਹ ਚੰਗੀ ਖਬਰ ਨਹੀਂ ਹੋਵੇਗੀ।
ਹੂੰ। ਜੀ। ਹੂੰ। ਸਰ, ਸੰਦੀਪ ਸਿੰਘ ਸਨੀ ਨੂੰ ਹੁੰਗਾਰਾ ਮਿਲਿਆ ਵਾਰਸ ਪੰਜਾਬ ਦੀ ਪਾਰਟੀ ਵੱਲੋਂ, ਕੀ ਉਹ ਉਮੀਦਵਾਰ ਖੜੇ ਹੋ ਸਕਦੇ ਹਨ? ਇਸ ਬਾਰੇ ਤੁਹਾਡਾ ਕੀ ਵਿਚਾਰ ਨੇ?
ਇਹ ਆਪਾਂ ਪਹਿਲਾਂ ਵੀ ਇੱਕ ਦਿਨ ਇਸ਼ੂ ਡਿਸਕਸ ਕੀਤਾ ਸੀਗਾ ਕਿ ਸੰਦੀਪ ਸਨੀ ਜਿਹੜਾ ਕਿ ਪਹਿਲਾਂ ਸ਼ਿਵ ਸੈਨਾ ਦੇ ਲੀਡਰ ਸੁਧੀਰ ਸੂਰੀ ਦੇ ਕਤਲ 'ਚ ਜੇਲ੍ਹ 'ਚ ਬੰਦ ਸੀਗਾ ਤੇ ਫਿਰ ਇੱਕ ਕਤਲ ਉਹਨੇ ਜੇਲ੍ਹ ਦੇ ਵਿੱਚ ਹੀ ਕੀਤਾ, ਜਿਹੜਾ ਇੱਕ ਦਾਗੀ ਪੁਲਿਸ ਅਫਸਰ ਸੀਗਾ, ਝੂਠੇ ਪੁਲਿਸ ਮੁਕਾਬਲੇ ਦਾ ਜਿਹੜਾ ਦੋਸ਼ੀ ਸੀਗਾ ਜਿਹਨੂੰ ਉਮਰ ਕੈਦ ਹੋਈ ਸੀ ਸੂਬੇ ਸਿੰਘ, ਉਹਦੇ ਕਤਲ ਉਹਦਾ ਕਤਲ ਕਰਨ ਦਾ ਵੀ ਇਲਜ਼ਾਮ ਉਹਦੇ ਤੇ ਲੱਗਿਆ, ਹੈ ਨਾ।
ਹੂੰ। ਜੀ। ਹੂੰ। ਜੀ। ਜੀ ਬਿਲਕੁਲ। ਹੂੰ।
ਸੋ ਜਦੋਂ ਉਹ ਚਰਚਾ ਦੇ ਵਿੱਚ ਆਇਆ, ਕਿਉਂਕਿ ਉਸ ਕਤਲ ਤੋਂ ਬਾਅਦ ਜਿਹੜੀ ਹੈ ਇਸ ਤਰ੍ਹਾਂ ਦੀਆਂ ਖਬਰਾਂ ਆਈਆਂ ਜਾਂ ਰਿਪੋਰਟਾਂ ਆਈਆਂ ਕਿ ਉਸ ਦੀ ਜੇਲ੍ਹ ਦੇ ਵਿੱਚ ਪੁਲਿਸ ਨੇ ਬਹੁਤ ਕੁੱਟਮਾਰ ਕੀਤੀ ਹੈ ਤੇ ਉਹਦਾ ਮੈਡੀਕਲ ਕਰਵਾਉਣ ਦੇ ਲਈ, ਉਹਨੂੰ ਕਾਨੂੰਨੀ ਸਹਾਇਤਾ ਦੇਣ ਦੇ ਲਈ ਜਿਹੜੇ ਧਰਨੇ ਤੱਕ ਲੱਗੇ, ਹੈ ਨਾ, ਕੋਰਟ ਦੀ ਜਿਹੜੀ ਹੈ ਕੋਰਟ ਤੱਕ ਪਹੁੰਚ ਕੀਤੀ ਗਈ ਤਾਂ ਜਾ ਕੇ ਉਹਦਾ ਮੈਡੀਕਲ ਵਗੈਰਾ ਹੋਇਆ।
ਹੂੰ। ਜੀ। ਹੂੰ। ਜੀ।
ਸੋ ਇਹ ਜਦੋਂ ਸਾਰਾ ਘਟਨਾਕ੍ਰਮ ਚੱਲ ਰਿਹਾ ਸੀਗਾ ਤਾਂ ਇਸ ਤਰ੍ਹਾਂ ਦੀ ਗੱਲਬਾਤ ਆਈ ਕਿ ਸੰਦੀਪ ਸਿੰਘ ਨੂੰ ਤਰਨਤਾਰਨ ਜ਼ਿਮਨੀ ਚੋਣ ਤੋਂ ਜਿਹੜਾ ਹੈ ਉਮੀਦਵਾਰ ਖੜਾ ਕਰ ਦਿਓ।
ਜੀ।
ਸੋ ਜਦੋਂ ਇਹ ਖਬਰ ਆ ਰਹੀ, ਜਦੋਂ ਗੱਲ ਚੱਲਣੀ ਸ਼ੁਰੂ ਹੋਈ ਤੇ ਕੁਛ ਜਿਹੜੀਆਂ ਛੋਟੀਆਂ-ਮੋਟੀਆਂ ਪੰਥਕ ਜਥੇਬੰਦੀਆਂ ਉਹਨਾਂ ਨੇ ਇਹਨੂੰ ਹੁੰਗਾਰਾ ਦਿੱਤਾ, ਪਰ ਕਿਸੇ ਵੱਡੀ ਸਿਆਸੀ ਧਿਰ ਨੇ ਇਹਦੇ ਉੱਤੇ ਕੋਈ ਰਿਐਕਸ਼ਨ ਨਹੀਂ ਸੀ ਦਿੱਤਾ।
ਹੂੰ। ਹੂੰ ਹੂੰ
ਤੋ ਜਿਹੜੀ ਆਪਾਂ ਉਸ ਦਿਨ ਵੀ ਗੱਲ ਕੀਤੀ ਸੀਗੀ ਕਿ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਜਿਹੜੇ ਨੇ ਉਹ ਐਮਪੀ ਨੇ ਤੇ ਉਹਨਾਂ ਦਾ ਉਹ ਹਲਕਾ ਹੈ, ਉਹਨਾਂ ਦਾ ਉਹ ਕਹਿ ਸਕਦੇ ਹਾਂ ਕਿ ਉਹਨਾਂ ਦਾ ਧੁਰਾ ਵੀ ਆ ਉਹ ਉਹਨਾਂ ਦੀ ਸਿਆਸਤ ਦਾ, ਤੇ ਤਰਨਤਾਰਨ ਹਲਕਾ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਆਉਂਦਾ।
ਹੂੰ ਜੀ ਹੂੰ ਜੀ।
ਸੋ ਇਹ ਸਮਝਿਆ ਜਾ ਰਿਹਾ ਸੀਗਾ ਕਿ ਜੇਕਰ ਅੰਮ੍ਰਿਤਪਾਲ ਦੀ ਪਾਰਟੀ ਵਾਰਸ ਪੰਜਾਬ ਦੇ ਜਥੇਬੰਦੀ ਉਹਨਾਂ ਦਾ ਸਮਰਥਨ ਕਰ ਦੇਣ, ਸਨੀ ਦਾ ਸਮਰਥਨ ਕਰ ਦੇਣ, ਤੇ ਦੂਜੀਆਂ ਪੰਥਕ ਧਿਰਾਂ ਉਹਨੂੰ ਦੂਜੀਆਂ ਪੰਥਕ ਧਿਰਾਂ ਵੀ ਉਹਨੂੰ ਸਪੋਰਟ ਕਰ ਦੇਣ, ਤਾਂ ਇੱਕ ਸਟਰੋਂਗ ਕੈਂਡੀਡੇਟ ਮਿਲ ਜਾਏਗਾ, ਕਿਉਂਕਿ ਤਰਨਤਾਰਨ ਦੀ ਜਿਹੜੀ ਸੀਟ ਹੈ ਉਹ ਪੰਥਕ ਸੀਟ ਹੈ।
ਹੂੰ ਹੂੰ ਜੀ।
ਤੇ ਕੁਛ ਦਿਨ ਦੋ ਤਿੰਨ ਦਿਨ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਉਹਨਾਂ ਦੇ ਭਰਾ ਨਾਲ ਮੁਲਾਕਾਤ ਕਰਦੇ ਨੇ ਤੇ ਉਦੋਂ ਵੀ ਗੱਲ ਜਿਹੜੀ ਹੈ ਉਹ ਸ਼ੁਰੂ ਹੋਈ।
ਜੀ ਬਿਲਕੁਲ। ਹੂੰ
ਤੇ ਕੱਲ ਜਿਹੜੀ ਨਵਾਂ akalidal ਹੈ, ਪੁਨਰ ਸੁਰਜੀਤ akalidal ਜਿਹਨੂੰ ਕਹਿੰਦੇ, ਉਸ ਦੀ ਜਿਹੜੀ ਪੰਥਕ ਕੌਂਸਲ ਦੀ ਪ੍ਰਧਾਨ ਹੈ ਬੀਬੀ ਸਤਵੰਤ ਕੌਰ, ਉਹਨਾਂ ਨੇ ਇੱਕ ਲੈਟਰ ਲਿਖਿਆ ਸਾਰੀਆਂ ਧਿਰਾਂ ਨੂੰ ਇਕੱਠੇ ਹੋਣ ਵਾਸਤੇ ਕਿ ਆਪਾਂ ਇਕੱਠੇ ਹੋ ਕੇ ਇੱਕ ਮਤਲਬ ਮਿਨੀਮਮ ਪ੍ਰੋਗਰਾਮ ਜਿਹੜਾ ਬਣ ਸਕਦਾ ਪੰਥਕ ਜਿਹੜੇ ਇਸ਼ੂ ਨੇ ਜਾਂ ਪੰਜਾਬ ਦੇ ਜਿਹੜੇ ਇਸ਼ੂ ਹੈ ਉਹਨਾਂ ਦੇ ਉੱਤੇ ਆਪਾਂ ਇਕੱਠੇ ਏਕਾ ਕਰਕੇ ਕੋਈ ਸਿਆਸੀ ਬਦਲ ਜਿਹੜਾ ਹੈ ਦੇਈਏ।
ਹੂੰ ਹੂੰ ਜੀ ਹੂੰ ਜੀ ਹੂੰ ਹੂੰ
ਸੋ ਉਸ ਲੈਟਰ ਤੋਂ ਬਾਅਦ ਅੱਜ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਸੀ, ਜਿੱਥੇ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਹੋਣਾ ਨੇ ਪ੍ਰੈਸ ਕਾਨਫਰੰਸ ਕੀਤੀ।
ਜੀ ਜੀ
ਉਹਨਾਂ ਦੇ ਦੂਜੇ ਲੀਡਰ ਵੀ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਸੀਗੇ।
ਹੂੰ
ਸੋ ਉਹਨਾਂ ਨੂੰ ਜਦੋਂ ਇਹ ਸਵਾਲ ਪੁੱਛਿਆ ਗਿਆ ਕਿ ਸੰਦੀਪ ਸਿੰਘ ਦੀ ਮੈਂਬਰਸ਼ਿਪ ਦੀ ਉਮੀਦਵਾਰੀ ਬਾਰੇ ਤੁਹਾਡਾ ਕੀ ਖਿਆਲ ਹੈ, ਤੇ ਉਹਨਾਂ ਨੇ ਕਿਹਾ ਕਿ ਅਸੀਂ ਪਰਮਜੀਤ ਕੌਰ ਖਾਲੜਾ ਨੂੰ
ਹੂੰ ਹੂੰ
ਉਮੀਦਵਾਰ ਬਣਾਉਣਾ ਚਾਹੁੰਦੇ ਹਾਂ, ਪਰ ਜੇ ਉਹ ਨਹੀਂ ਖੜਦੇ ਤਾਂ ਅਸੀਂ ਇਹਦੇ ਤੇ ਸੋਚ ਸਕਦੇ ਹਾਂ।
ਜੀ ਜੀ।
ਸੋ ਇਹ ਪਹਿਲਾਂ ਹੀ ਸਪਸ਼ਟ ਹੋ ਚੁੱਕਿਆ ਹੈ, ਬੀਬੀ ਪਰਮਜੀਤ ਕੌਰ ਖਾਲੜਾ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਉਹ ਚੋਣ ਲੜਨ ਦੇ ਇੱਛੁਕ ਨਹੀਂ ਹੈ, ਉਹ ਪਹਿਲਾਂ ਸਪਸ਼ਟੀਕਰਨ ਦੇ ਚੁੱਕੇ ਹੈ।
ਹੂੰ ਜੀ ਹੂੰ
ਸੋ ਇਹਦੇ ਤੋਂ ਲੱਗਦਾ ਹੈ ਕਿ ਹੁਣ ਇਹ ਇੱਕ ਨਵੀਂ ਗੇਮ ਬਣ ਸਕਦੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਜਿਹੜਾ ਪੁਨਰ akalidal ਹੈ, ਪੁਨਰ ਸੁਰਜੀਤ akalidal, ਉਹਨਾਂ ਨੇ ਸੰਦੀਪ ਸਿੰਘ ਨੂੰ ਨੋਮੀਨੇਟ ਕਰਤਾ ਤੇ ਨਾਲ ਵਾਰਿਸ ਪੰਜਾਬ ਦੇ ਦੋਹਾਂ ਧਿਰਾਂ ਵੱਲੋਂ ਕਿਸੇ ਦਾ ਉਹ ਉਮੀਦਵਾਰ ਬਣ ਜਾਏਗਾ, ਦੂਜੀ ਧਿਰ ਉਸ ਨੂੰ ਸਪੋਰਟ ਕਰ ਦੇਗੀ, ਹਨਾ।
ਹੂੰ ਜੀ ਜੀ ਹੂੰ
ਤੇ akalidal Sukhbir Badal ਦਾ ਮੈਨੂੰ ਨਹੀਂ ਲੱਗਦਾ ਕਿ ਉਹ ਉਹਨਾਂ ਦਾ ਸਮਰਥਨ ਕਰਨਗੇ, ਕਿਉਂਕਿ akalidal Badal ਦਾ ਵੀ ਉੱਥੇ ਉਸ ਏਰੀਏ ਦੇ ਵਿੱਚ ਕਾਫੀ ਆਧਾਰ ਰਿਹਾ।
ਜੀ ਹੂੰ ਜੀ
ਤੇ ਪਰ ਜਿਹੜਾ akalidal ਦਾ ਲੀਡਰ ਸੀਗਾ ਜਿਹੜਾ ਉੱਥੋਂ ਜਿੱਤਿਆ ਸੀਗਾ, ਉਹ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਵਿੱਚ ਚਲਾ ਗਿਆ ਹੈ, ਹੈ ਨਾ।
ਜੀ
ਵੈਸੇ ਇੱਕ ਨਵੀਂ ਡਿਵੈਲਪਮੈਂਟ ਇਹ ਹੋ ਰਹੀ ਹੈ ਕਿ ਅੱਜ ਹੀ akalidal ਦੇ ਲੀਡਰ, ਜਿਹੜੇ ਪ੍ਰੈਜ਼ੈਂਟ akalidal ਦੇ ਲੀਡਰ ਹੈ, ਵੈਸੇ ਪਹਿਲਾਂ ਉਹ ਬੀਜੇਪੀ ਦੇ ਵਿੱਚ ਹੁੰਦੇ ਸੀਗੇ, ਅਕਾਲੀ ਭਾਜਪਾ ਦੀ ਜਦੋਂ ਸਰਕਾਰ ਸੀ ਉਦੋਂ ਉਹ ਮਿਨਿਸਟਰ ਵੀ ਰਹੇ ਨੇ ਅੰਮ੍ਰਿਤਸਰ ਤੋਂ, ਅਨਿਲ ਜੋਸ਼ੀ, ਉਹ ਵੀ ਅੱਜ ਕਾਂਗਰਸ ਦੇ ਵਿੱਚ ਜਿਹੜੇ ਨੇ ਸ਼ਾਮਲ ਹੋ ਗਏ ਆ।
ਹੂੰ ਹੂੰ ਜੀ ਹੂੰ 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 ਜੀ
ਕੱਲ੍ਹ ਨੂੰ ਕਾਂਗਰਸ ਭਵਨ ਦੇ ਵਿੱਚ ਇੱਕ ਵੱਡਾ ਸਮਾਗਮ ਹੋ ਰਿਹਾ ਜਿਹਦੇ ਵਿੱਚ ਉਹਨਾਂ ਨੂੰ ਸ਼ਾਮਲ ਕੀਤਾ ਜਾ ਰਿਹਾ।
ਹੂੰ ਜੀ
ਸੋ ਸਮਝਿਆ ਜਾ ਰਿਹਾ ਕਿ ਉਹ ਤਰਨ ਤਾਰਨ ਤੋਂ ਉਮੀਦਵਾਰ ਕਾਂਗਰਸ ਦੇ ਹੋ ਸਕਦੇ ਆ, ਹੈ ਨਾ।
ਹੂੰ
ਸੋ akalidal ਵਾਸਤੇ ਤਾਂ ਦੋਹਰਾ ਝਟਕਾ ਹੈ, akalidal ਬਾਦਲ ਦੀ ਮੈਂ ਗੱਲ ਕਰ ਰਿਹਾ, ਪਰ ਜਿਹੜੀਆਂ ਪੰਥਕ ਧਿਰਾਂ ਇਸ ਤਰ੍ਹਾਂ ਇਕੱਠੀਆਂ ਹੋ ਰਹੀਆਂ ਤੇ ਅੰਮ੍ਰਿਤਪਾਲ ਦੀ ਪਾਰਟੀ ਤੇ ਨਵਾਂ ਜਿਹੜਾ akalidal ਹੈ ਉਹ ਮਿਲਦਾ ਤੇ ਨਾਲ ਕੁਝ ਪੰਥਕ ਧਿਰਾਂ ਮਿਲ ਜਾਂਦੀਆਂ, ਤਾਂ ਸੰਦੀਪ ਸਨੀ ਜਿਹੜਾ ਹੈ ਉਹ ਇੱਕ ਸਟਰੋਂਗ ਕੈਂਡੀਡੇਟ ਹੋ ਸਕਦਾ।
ਜੀ ਜੀ ਹੂੰ। ਸਰ, ਮੈਂ ਇੱਥੇ ਇੱਕ ਹੋਰ ਕੁਐਸਚਨ ਇਸੇ ਮੁੱਦੇ ਨਾਲ ਹੀ ਜੋੜਨਾ ਚਾਹਾਂਗਾ ਕਿ ਜਦੋਂ ਅੰਮ੍ਰਿਤਪਾਲ ਸਿੰਘ ਜੇਲ੍ਹ 'ਚ ਜਾਂਦੇ ਨੇ ਤਾਂ ਉਹਨਾਂ ਨੂੰ ਉਮੀਦਵਾਰ ਖੜਾ ਕੀਤਾ ਜਾਂਦਾ ਤੇ ਉਹ ਇੱਕ ਵੱਡੇ ਮਾਰਜਨ ਨਾਲ, ਇੱਕ ਨਾਮੀ, ਇੱਕ ਉਹਨਾਂ ਦਾ ਨਾਮ ਬਣਦਾ ਤੇ ਉਹ ਵੱਡੇ ਮਾਰਜਨ ਨਾਲ ਜਿੱਤਦੇ ਨੇ।
ਹਾਂ
ਕਿ ਇਹੀ ਸੋਚ ਲੈ ਕੇ ਸੰਦੀਪ ਸਨੀ ਨੂੰ ਖੜਾ ਕੀਤਾ ਜਾ ਰਿਹਾ?
ਸੋ ਬਿਲਕੁਲ ਉਸੇ ਤਰ੍ਹਾਂ ਦਾ ਤਜਰਬਾ ਜਿਹੜਾ ਹੈ ਉਹ ਕਰਨਾ ਚਾਹ ਰਹੇ ਹੈ, ਕਿਉਂਕਿ ਇੱਕ ਅੰਮ੍ਰਿਤਪਾਲ ਜਦੋਂ ਇਕੱਲੇ ਵਿਚਰਦੇ ਸੀਗੇ, ਆਪਣਾ ਇੱਕ ਪ੍ਰੋਗਰਾਮ ਚਲਾ ਰਹੇ ਸੀਗੇ, ਉਹ ਬਹੀਰ ਜਿਹੜੀ ਕਹਿ ਰਹੇ ਸੀਗੇ ਉਹ, ਹੈ ਨਾ, ਜਾਂ ਨਸ਼ਿਆਂ ਖਿਲਾਫ ਉਹਨਾਂ ਦੀ ਜਿਹੜੀ ਸੋ ਕਾਲਡ ਜਿਹੜੀ ਉਹਨਾਂ ਦੀ ਮੁਹਿੰਮ ਸੀਗੀ, ਉਹ ਇਕੱਲਿਆਂ ਦਾ ਪ੍ਰੋਗਰਾਮ ਸੀਗਾ।
ਜੀ ਹੂੰ ਜੀ ਬਿਲਕੁਲ। ਹੂੰ ਹੂੰ ਬਿਲਕੁਲ ਜੀ। ਹੂੰ ਹੂੰ
ਪਰ ਜਦੋਂ ਉਹਨਾਂ ਨਾਲ ਧੱਕਾ ਕੀਤਾ ਗਿਆ, NSA ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਭੇਜ ਦਿੱਤਾ ਗਿਆ ਤੇ ਉਹਨਾਂ ਦੇ ਸਾਥੀਆਂ ਨੂੰ ਭੇਜ ਦਿੱਤਾ ਗਿਆ, ਤੇ ਫਿਰ ਲੋਕਾਂ ਦੀ ਉਹਨਾਂ ਦੇ ਨਾਲ ਸਿੰਪਥੀ ਜੁੜ ਗਈ ਤੇ ਉਹ ਵੱਡੇ ਮਾਰਜਨ ਨਾਲ ਜਿੱਤੇ।
ਜੀ ਹੂੰ ਹੂੰ ਬਿਲਕੁਲ ਜੀ
ਹੁਣ ਕੱਲੇ ਕੱਲੇ ਜਿਹੜੀਆਂ ਸਿੱਖਾਂ ਦੀਆਂ ਵੋਟਾਂ ਨਾਲ ਤਾਂ ਉਹ ਜਿੱਤੇ ਨਹੀਂ, ਉਹਨਾਂ ਨੂੰ ਹਰ ਵਰਗ ਨੇ ਵੋਟ ਪਾਈ ਹੈ, ਤਾਂ ਹੀ ਉਹ ਏਡੇ ਵੱਡੇ ਮਾਰਜਨ ਨਾਲ ਜਿੱਤੇ ਨੇ।
ਬਿਲਕੁਲ ਜੀ। ਹੂੰ ਹੂੰ
ਸੋ ਇਸੇ ਤਰ੍ਹਾਂ ਸੰਦੀਪ ਸਿੰਘ ਜੇਲ੍ਹ 'ਚ ਨੇ, ਤਾਂ ਉਹਨਾਂ ਦੇ ਨਾਲ ਵੀ ਇੱਕ ਤਰ੍ਹਾਂ ਦੀ ਇੱਕ ਖਾਸ ਸੈਕਸ਼ਨ ਦੀ ਜਿਹੜੀ ਹੈ ਉਹ ਸਿੰਪਥੀ ਜੁੜੀ ਹੋਈ ਹੈ, ਹੈ ਨਾ।
ਜੀ ਹੂੰ ਜੀ
ਤੋ ਜੇ ਪੰਥਕ ਧਿਰਾਂ ਇਕੱਠੀਆਂ ਹੋ ਜਾਂਦੀਆਂ ਤੇ ਮੈਨੂੰ ਇਹ ਲੱਗਦਾ, ਮੈਂ ਇਹ ਫੀਲ ਕਰਦਾ ਕਿ ਜੇ ਮੰਨ ਲਓ ਸਾਰੇ akalidal ਸਪੋਰਟ ਕਰ ਦੇਣ, ਸੰਦੀਪ ਸਿੰਘ ਸਨੀ ਨੂੰ ਸਪੋਰਟ ਕਰ ਦੇਣ, ਤਾਂ ਉਹ ਸਰਕਾਰ ਦਾ ਜਿਹੜਾ ਸੱਤਾਧਾਰੀ ਧਿਰ ਦਾ ਉਮੀਦਵਾਰ ਜੋ ਕੋਈ ਵੀ ਹੋਏਗਾ, ਵੈਸੇ ਮਨਜੀਤ ਸਿੰਘ ਹੋ ਸਕਦੇ ਆ ਜਿਹੜੇ akalidal ਚੋਂ ਗਏ ਆ, ਤਾਂ ਉਹ ਤਕੜੀ ਟੱਕਰ ਦੇ ਸਕਦੇ ਆ, ਇੱਕ ਮਜ਼ਬੂਤ ਲੜਾਈ ਜਿਹੜੀ ਆ ਉੱਥੇ ਬਣ ਸਕਦੀ ਹੈ।
ਹੂੰ ਜੀ ਜੀ ਹੂੰ ਹੂੰ ਜੀ ਹੂੰ। ਸਰ, ਮੁੱਖ ਮੰਤਰੀ bhagwant mann ਅਮਿਤ ਸ਼ਾਹ ਨੂੰ ਮਿਲਣ ਲਈ ਦਿੱਲੀ ਪਹੁੰਚੇ ਹੋਏ ਹਨ। ਮਿਲਣਾ ਤਾਂ ਪ੍ਰਧਾਨ ਮੰਤਰੀ ਨੂੰ ਸੀ ਤੇ ਅਮਿਤ ਸ਼ਾਹ ਜੀ ਨਾਲ ਕੀ ਗੱਲਬਾਤ ਹੋ ਸਕਦੀ ਹੈ?
ਐਕਚੁਅਲੀ ਮੁੱਖ ਮੰਤਰੀ ਪਿਛਲੇ ਕਈ ਦਿਨਾਂ ਤੋਂ ਇਹ ਗੱਲ ਕਹਿ ਰਹੇ ਸੀਗੇ ਕਿ ਉਹਨਾਂ ਨੇ ਹੜ੍ਹਾਂ ਦੇ ਮਾਮਲੇ ਦੇ ਵਿੱਚ ਪ੍ਰਧਾਨ ਮੰਤਰੀ ਦੇ ਨਾਲ ਗੱਲਬਾਤ ਕਰਨ ਦੇ ਲਈ, ਉਹਨਾਂ ਨੂੰ ਮਿਲਣ ਦੇ ਲਈ ਲੈਟਰ ਲਿਖਿਆ ਹੋਇਆ, ਪਰ ਉਹਨਾਂ ਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਜਾ ਰਿਹਾ।
ਹੂੰ
ਤੇ ਮੁੱਖ ਮੰਤਰੀ ਨੇ ਬਾਰ-ਬਾਰ ਇਸ ਗੱਲ ਨੂੰ ਰਿਪੀਟ ਕੀਤਾ। ਇੱਕ ਤਰ੍ਹਾਂ ਦਾ ਨੈਰੇਟਿਵ ਜਿਹੜਾ ਹੈ ਇਸ ਤਰ੍ਹਾਂ ਦਾ ਬਣਾਇਆ ਜਾ ਰਿਹਾ ਕਿ ਕੇਂਦਰ ਜਿਹੜਾ ਹੈ, ਕੇਂਦਰ ਦੀ ਸਰਕਾਰ, ਜਿਹੜੀ ਕੇਂਦਰੀ ਸਰਕਾਰ ਹੈ, ਉਹ ਪੰਜਾਬ ਦੇ ਨਾਲ ਮਤਰੇਈ ਵਾਲਾ ਸਲੂਕ ਜਿਹੜਾ ਕਰ ਰਹੀ ਹੈ, ਉਹਨਾਂ ਨੂੰ ਇੱਕ ਯੂਟੀ ਦੀ ਤਰ੍ਹਾਂ ਟਰੀਟ ਕੀਤਾ ਜਾ ਰਿਹਾ ਹੈ ਨਾ। ਤੇ ਦੂਜਾ ਇੱਕ ਮਿਨਿਸਟਰ ਉਹਨਾਂ ਦੇ ਆਏ ਕੁਝ ਦਿਨ ਪਹਿਲਾਂ, ਉਹਨਾਂ ਨੂੰ ਜਦੋਂ ਪੁੱਛਿਆ ਗਿਆ ਕਿ ਜੀ ਪ੍ਰਧਾਨ ਮੰਤਰੀ ਨੇ ਜਿਹੜਾ 1600 ਕਰੋੜ ਰੁਪਇਆ ਦਿੱਤਾ ਸੀ, ਉਹ ਪੈਸੇ ਤਾਂ ਆਏ ਨਹੀਂ ਉਹਦੇ ਚੋਂ, ਹੈ ਨਾ। ਤੇ ਉਹ ਕਹਿੰਦੇ ਜੀ, ਅੱਗੋਂ ਮੰਤਰੀ ਨੇ ਕਿਹਾ ਇਹ ਪੈਸੇ ਜਿਹੜੇ ਆ ਸਿੱਧੇ ਲੋਕਾਂ ਦੇ ਖਾਤੇ 'ਚ ਆਏਗੇ, ਕਿਸਾਨਾਂ ਦੇ ਖਾਤੇ 'ਚ ਆਣਗੇ, ਅਸੀਂ ਸਰਕਾਰ ਨੂੰ ਕਿਉਂ ਦਈਏ? ਤੇ ਤੁਹਾਡੇ ਕੋਲ ਕਿਹੜਾ ਮਾਪਦੰਡ ਹੈ ਕੇਂਦਰ ਕੋਲ ਕਿ ਤੁਸੀਂ ਪੈਸੇ ਇਸ ਤਰ੍ਹਾਂ ਦਿਓਗੇ? ਸੋ ਇਹ ਇੱਕ ਤਰ੍ਹਾਂ ਦੇ ਨਾਲ ਸਿੱਧਾ ਜਿਹੜਾ ਫੈਡਰਲ ਔਰ ਸੈਂਟਰਲ ਜਿਹੜੀਆਂ ਸਰਕਾਰਾਂ ਹੈ ਉਹਦੇ ਵਿੱਚ ਕਨਫਲਿਕਟ ਦਾ ਇਸ਼ੂ ਜਿਹੜਾ ਹੈ ਉਹ ਆਉਂਦਾ ਹੈ ਨਾ। ਤੇ ਜਦੋਂ bhagwant mann ਵਾਰ-ਵਾਰ ਇਹ ਗੱਲ ਕਹਿ ਰਹੇ ਸੀਗੇ ਕਿ ਪ੍ਰਧਾਨ ਮੰਤਰੀ ਟਾਈਮ ਨਹੀਂ ਦੇ ਰਹੇ, ਨਹੀਂ ਦੇ ਰਹੇ, ਨਹੀਂ ਦੇ ਰਹੇ, ਤੇ ਉਦੋਂ ਜਿਹੜੇ ਰਵਨੀਤ ਬਿੱਟੂ ਨੇ, ਬੀਜੇਪੀ ਦੇ ਕੇਂਦਰੀ ਰਾਜ ਮੰਤਰੀ, ਸੋ ਉਹਨਾਂ ਨੇ ਇਹ ਕਿਹਾ ਕਿ ਕੁਦਰਤੀ ਆਫਤ ਪ੍ਰਬੰਧਨ ਡਿਪਾਰਟਮੈਂਟ ਹੈ, ਇਹ ਗ੍ਰਹਿ ਮੰਤਰਾਲੇ ਦੇ ਅੰਡਰ ਆਉਂਦਾ ਹੈ, ਪ੍ਰਧਾਨ ਮੰਤਰੀ ਦਾ ਤਾਂ ਕੋਈ ਕੰਮ ਹੀ ਨਹੀਂ ਹੈ, ਤੁਸੀਂ ਗ੍ਰਹਿ ਮੰਤਰੀ ਨੂੰ ਮਿਲੋ। ਤੇ ਹੁਣ ਉਹ ਗ੍ਰਹਿ ਮੰਤਰੀ ਨੂੰ ਮਿਲ ਤਾਂ ਰਹੇ ਨੇ, ਪਰ ਮਸਲਾ ਇਹ ਹੈ, ਮਸਲਾ ਇਹ ਨਹੀਂ ਹੈ ਕਿ ਪ੍ਰਧਾਨ ਮੰਤਰੀ ਨੂੰ ਮਿਲਣਾ ਜਾਂ ਗ੍ਰਹਿ ਮੰਤਰੀ ਨੂੰ ਮਿਲਣਾ, ਮਸਲਾ ਇਹ ਹੈ ਕਿ ਜਦੋਂ ਪੰਜਾਬ ਦਾ ਮੁੱਖ ਮੰਤਰੀ ਪ੍ਰਧਾਨ ਮੰਤਰੀ ਤੋਂ ਟਾਈਮ ਮੰਗ ਰਿਹਾ ਹੈ ਨਾ, ਤੇ ਪ੍ਰਧਾਨ ਮੰਤਰੀ ਟਾਈਮ ਕਿਉਂ ਨਹੀਂ ਦੇ ਰਿਹਾ?
ਜੀ ਬਿਲਕੁਲ।
ਜੇ ਪੰਜਾਬ ਵਰਗੀ ਸਟੇਟ, ਜਿਹਨੂੰ ਸੈਂਸਿਟਿਵ ਸਟੇਟ ਕਹਿ ਰਹੇ ਨੇ ਵੀ ਇਹ ਬਾਰਡਰ ਸਟੇਟ ਹੈ, ਸੈਂਟਰ ਸਟੇਟ ਹੈ, ਅਹਿਮ ਸਟੇਟ ਹੈ, ਤੇ ਉਹਦਾ ਮੁੱਖ ਮੰਤਰੀ ਤੋਂ ਟਾਈਮ ਮੰਗ ਰਿਹਾ ਤੇ ਤੁਸੀਂ ਉਹਨੂੰ ਟਾਈਮ ਨਹੀਂ ਦੇ ਰਹੇ।
ਬਿਲਕੁਲ।
ਤੇ ਦੂਜਾ ਜਿਹੜਾ ਇਹਦੇ ਵਿੱਚ ਪੁਆਇੰਟ ਆਫ View ਆ ਰਿਹਾ, ਉਹ ਇਹ ਆ ਰਿਹਾ ਕਿ ਜੀ ਹੁਣ ਇਹਨਾਂ ਨੇ ਹੱਥ ਖੜੇ ਕਰਤੇ, ਇਹਨਾਂ ਕੋਲ ਆਪਣੇ ਕੋਲ ਸਰਕਾਰ ਕੋਲ, ਪੰਜਾਬ ਸਰਕਾਰ ਕੋਲ ਕੁਝ ਹੈ ਨਹੀਂ, ਤੇ ਇਹ ਜਿਹੜਾ ਇਹਨਾਂ ਨੇ ਵੰਡਣਾ ਹੈ, ਹੈ ਨਾ, ਉਹ ਕੇਂਦਰ ਸਰਕਾਰ ਤੋਂ ਪੈਸਾ ਲੈਣ ਜਾ ਰਹੇ ਹੈ, ਵੀ ਹੁਣ ਮਿੰਨਤ ਤਰਲੇ ਤੇ ਉਤਰਿਆ ਹੈ।
ਬਿਲਕੁਲ।
ਇਹ ਵੀ ਇੱਕ ਨੈਰੇਟਿਵ ਜਿਹੜਾ ਹੈ ਚੱਲ ਰਿਹਾ ਤੇ ਜਿਹੜੀ ਮੈਨੂੰ ਇਹਦੇ ਚ ਪਰਸਨਲੀ ਗੱਲ ਇਹ ਲੱਗਦੀ ਹੈ ਕਿ ਐਕਚੁਅਲੀ ਹਰ ਕੋਈ ਨਾ ਆਪਣੀ ਆਪਣੀ ਪੋਲਿਟਿਕਸ ਕਰ ਰਿਹਾ।
ਜੀ।
ਆਮ ਆਦਮੀ ਪਾਰਟੀ ਆਪਣੀ ਪੋਲਿਟਿਕਸ ਕਰ ਰਹੀ ਹੈ, ਉਹਨਾਂ ਨੂੰ ਲੱਗ ਰਿਹਾ ਕਿ ਲੋਕਾਂ ਦੇ ਵਿੱਚ ਇਹ ਇੰਪ੍ਰੈਸ਼ਨ ਜਾਏ ਕਿ ਜੋ ਕੁਝ ਕਰ ਰਹੀ ਹੈ ਉਹ ਪੰਜਾਬ ਦੀ ਆਮ ਆਦਮੀ ਪਾਰਟੀ ਹੀ ਕਰ ਰਹੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੀ ਕਰ ਰਹੀ ਹੈ, ਹੋਰ ਕੋਈ ਕਿਤੇ ਨਹੀਂ ਕੋਈ ਕੁਝ ਵੀ ਕਰ ਰਿਹਾ।
ਜੀ,
ਤੇ ਬੀਜੇਪੀ ਦਾ ਇਹ ਹੈ ਕਿ ਉਹ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚ ਇਹ ਬਿਲਕੁਲ ਇੰਪ੍ਰੈਸ਼ਨ ਨਾ ਜਾਵੇ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਉਹਨਾਂ ਕੁਛ ਹੜ੍ਹ ਪੀੜਤਾਂ ਵਾਸਤੇ ਕੀਤਾ ਹੈ। ਉਹ ਆਪਣੇ ਤਰੀਕੇ ਨਾਲ ਲੱਗੇ ਹੋਏ ਨੇ, ਹੈਨਾ।
ਬਿਲਕੁਲ।
ਮੈਂ ਇੱਕ ਦਿਨ ਪਹਿਲਾਂ ਵੀ ਜ਼ਿਕਰ ਕੀਤਾ ਸੀਗਾ ਕਿ ਸਤੰਬਰ ਮਹੀਨੇ ਦੇ ਵਿੱਚ 25 ਮਿਨਿਸਟਰ, ਤੁਹਾਡੇ ਕੇਂਦਰੀ ਮੰਤਰੀ ਆ ਕੇ ਗਏ ਨੇ
ਜੀ।
ਤੇ ਉਹਨਾਂ ਦੀ ਆਊਟਪੁੱਟ ਕੀ ਹੈ?
ਬਿਲਕੁਲ।
ਜਿਹਦੇ ਬਾਰੇ ਮੁੱਖ ਮੰਤਰੀ ਨੇ ਟਿੱਪਣੀ ਵੀ ਵਿਧਾਨ ਸਭਾ 'ਚ ਕੀਤੀ ਕਿ ਜੀ ਇਹਨਾਂ ਦੇ ਜਿਹੜੇ ਕੇਂਦਰੀ ਮੰਤਰੀ ਹੈ ਉਹ ਆਉਂਦੇ ਨੇ ਤੇ ਆਪਣੀਆਂ ਫੋਟੋਆਂ ਖਿਚਾਉਂਦੇ ਨੇ, ਸਾਡੇ ਡੀਸੀ ਐਸਐਸਪੀ ਉਹਨਾਂ ਦੇ ਕੰਮ 'ਚ ਲੱਗ ਜਾਂਦੇ, ਸਾਡੇ ਕੰਮ 'ਚ ਵਿਘਨ ਪੈ ਰਿਹਾ ਜੀ, ਹੈਨਾ।
ਜੀ।
ਤੇ ਅਸੀਂ ਜਦੋਂ ਉਹਨਾਂ ਦੀਆਂ ਫੋਟੋਆਂ ਖਿੱਚ ਹੋ ਜਾਂਦੀਆਂ, ਅਸੀਂ ਕਹਿੰਦੇ ਕੋਈ ਨਹੀਂ, ਤੁਸੀਂ ਜਾਓ ਜੀ, ਸਾਨੂੰ ਹੁਣ ਆਪਣਾ ਕੰਮ ਕਰਨ ਦਿਓ। ਇਹ ਤਾਂ ਰਿਸਪੈਕਟ ਹੈ ਇੱਕ ਦੂਜੇ ਵਾਸਤੇ।
ਜੀ।
ਤੇ ਕੱਲ੍ਹ ਹੀ ਮਤਾ ਪਾਸ ਕਰਕੇ ਗਏ ਆ ਕੇਂਦਰ ਸਰਕਾਰ ਦੇ ਖਿਲਾਫ,
ਜੀ।
ਤੇ ਅੱਜ ਕਿਸ ਮੂੰਹ ਨਾਲ ਪੈਸੇ ਮੰਗਣਗੇ? ਸੋ ਇਹ ਸਾਰਾ ਮਸਲਾ ਇਹ ਹੈ ਕਿ ਹਰੇਕ ਬੰਦਾ ਆਪਣੇ, ਇਹ ਲਾਸ਼ਾਂ ਤੇ ਸਿਆਸਤ ਦੀ ਗੱਲ ਹੋ ਰਹੀ ਹੈ। ਆਪਣੀਆਂ ਦੋ ਇਹਨਾਂ ਨੂੰ ਪ੍ਰੈਜ਼ੈਂਟ ਸਿਚੁਏਸ਼ਨ ਨਹੀਂ ਦਿਖ ਰਹੀ, ਇਹਨਾਂ ਨੂੰ 2027 ਦਿਖ ਰਿਹਾ।
ਜੀ।
ਆਮ ਆਦਮੀ ਪਾਰਟੀ ਨੂੰ ਵੀ ਉਹੀ ਦਿਖ ਰਿਹਾ ਤੇ ਕੇਂਦਰ ਸਰਕਾਰ ਨੂੰ ਵੀ ਉਹੀ ਦਿਖ ਰਿਹਾ, ਤੇ ਉਹ ਉਸੇ ਤਰ੍ਹਾਂ ਬਿਹੇਵ ਜਿਹੜਾ ਨੇ ਉਹ ਕਰਦੇ ਆ।
ਜੀ, ਬਿਲਕੁਲ। ਜੀ।
ਨਹੀਂ ਤਾਂ ਐਡੀ ਕਿਹੜੀ ਗੱਲ ਸੀਗੀ, ਮੁੱਖ ਮੰਤਰੀ ਜਿਹੜਾ ਹੈ ਉਹ ਸਟੇਟ ਦਾ ਇੱਕ ਤਰ੍ਹਾਂ ਕਹਿੰਦੇ ਨਾ ਮਾਈ ਬਾਪ ਹੁੰਦਾ, ਉਹ ਦੂਜੀਆਂ ਧਿਰਾਂ ਨੂੰ ਇੱਕ ਆਲ ਪਾਰਟੀ ਮੀਟਿੰਗ ਕਰਦਾ।
ਬਿਲਕੁਲ। ਜੀ।
ਆਲ ਪਾਰਟੀ ਮੀਟਿੰਗ ਦੇ ਵਿੱਚ ਕਹਿੰਦੇ ਕਿ ਸਾਰੀਆਂ ਪਾਰਟੀਆਂ ਦਾ ਇੱਕ ਵਫਦ ਬਣੇਗਾ, ਚਾਹੇ ਵਿਧਾਨ ਸਭਾ ਦੇ ਜਿਨ੍ਹਾਂ ਦੇ ਮੈਂਬਰ ਹੈ, ਵਿਧਾਨ ਸਭਾ ਦੇ ਜਿਹੜੇ ਸਰਬ ਪਾਰਟੀ ਵਫਦ ਬਣਾ ਲੈਂਦੇ, ਤੇ ਤੁਸੀਂ ਆਲ ਪਾਰਟੀ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਦਾ ਵਫਦ ਪ੍ਰਧਾਨ ਮੰਤਰੀ ਨੂੰ ਮਿਲਣ ਜਾਂਦਾ, ਦੇਖਾਂ ਪ੍ਰਧਾਨ ਮੰਤਰੀ ਨਹੀਂ ਮਿਲਦਾ।
ਜੀ।
ਫਿਰ ਨਾ ਬੀਜੇਪੀ ਵਾਲਿਆਂ ਨੂੰ ਭੱਜਣ ਨੂੰ ਟਾਈਮ ਮਿਲਣਾ ਸੀ, ਨਾ ਕਾਂਗਰਸ ਵਾਲਿਆਂ ਨੂੰ, ਪਰ ਜਾਣਾ ਨਹੀਂ ਚਾਹੁੰਦੇ।
ਜੀ। ਬਿਲਕੁਲ।
ਸ਼ਾਇਦ ਤੁਹਾਨੂੰ ਯਾਦ ਹੋਵੇਗਾ ਕਿ ਕੈਪਟਨ ਅਮਰਿੰਦਰ ਸਿੰਘ ਨੇ ਪ੍ਰਧਾਨ ਮੰਤਰੀ ਦੇ ਦਫ਼ਤਰ, ਪ੍ਰਧਾਨ ਮੰਤਰੀ ਦੀ ਰਿਹਾਇਸ਼ ਅੱਗੇ ਧਰਨਾ ਲਾਤਾ ਸੀ ਪਾਣੀਆਂ ਦੇ, ਦਰਿਆਈ ਪਾਣੀਆਂ ਦੇ ਇਸ਼ੂ ਤੇ।
ਜੀ ਜੀ ਜੀ।
ਉਹ ਮੁੱਖ ਮੰਤਰੀ ਹੁੰਦੇ ਸੀਗੇ, ਉਹਨਾਂ ਨੇ ਧਰਨਾ ਲਾਤਾ ਸੀ ਉੱਥੇ ਤੱਕ।
ਬਿਲਕੁਲ।
ਇਹ ਕੰਮ bhagwant mann ਨਹੀਂ ਕਰ ਸਕਦਾ। ਕਈ ਵਾਰ ਤਾਂ ਮੈਨੂੰ ਐਂ ਲੱਗਦਾ ਕਿ ਵੀ ਜਦੋਂ ਤੁਸੀਂ ਬੋਲ ਰਹੇ ਹੋ ਪਬਲਿਕਲੀ ਉਦੋਂ ਗੱਲ ਹੋਰ ਹੈ, ਪਰ ਅੰਦਰ ਖਾਤੇ ਜਿਹੜੀ ਹੈ ਸਾਰੀ ਗੇਮ ਇਹ ਮਿਲ ਕੇ ਹੀ ਚੱਲਦੀ ਹੈ, ਵੀ ਸੈਟਲਮੈਂਟ ਹੋ ਜਾਂਦੀ ਹੈ।
ਜੀ ਜੀ ਜੀ।
ਜੇ ਤੁਹਾਨੂੰ ਪ੍ਰਧਾਨ ਮੰਤਰੀ ਟਾਈਮ ਨਹੀਂ ਦੇ ਰਿਹਾ, ਜਾਓ ਉੱਥੇ ਧਰਨਾ ਲਾਓ, ਕਿਉਂ ਨਹੀਂ ਲਾਉਂਦੇ ਤੁਸੀਂ?
ਬਿਲਕੁਲ ਬਿਲਕੁਲ ਜੀ।
ਦਿੱਲੀ ਜਾ ਕੇ ਆਮ ਆਦਮੀ ਪਾਰਟੀ ਕਹਿੰਦੀ ਅਸੀਂ ਧਰਨਿਆਂ ਚੋਂ ਨਿਕਲੇ, ਧਰਨਿਆਂ ਚੋਂ ਨਿਕਲੇ, ਤੇ ਦਿੱਲੀ ਜਾ ਕੇ 94 ਤਾਂ ਹੈਗੀ ਹੈ ਨਾ ਇਹ ਬੋਰਡ ਕਾਰਪੋਰੇਸ਼ਨਾਂ ਵਾਲੇ ਜਿਹੜੇ ਚੇਅਰਮੈਨ ਆ ਉਹਨਾਂ ਨੂੰ ਲੈ ਜਾਣ, ਜ਼ਿਲ੍ਹਾ ਪ੍ਰਧਾਨਾਂ ਨੂੰ ਲੈ ਜਾਣ, ਹੈ ਨਾ।
ਜੀ।
400-500 ਬੰਦਾ ਇਕੱਠਾ ਕਰਕੇ, ਜੇ ਦੂਜੀਆਂ ਪਾਰਟੀਆਂ ਨੂੰ ਲੈ ਕੇ ਨਹੀਂ ਜਾਣਾ, 400-500 ਬੰਦਾ ਇਕੱਠਾ ਕਰਕੇ ਜਾਣ ਉੱਥੇ ਧਰਨਾ ਦੇਣ,
ਜੀ।
ਪਤਾ ਲੱਗੇ ਦੇਸ਼ ਨੂੰ ਵੀ।
ਬਿਲਕੁਲ।
ਪਰ ਨਹੀਂ, ਇਹਦੇ ਪਿੱਛੇ ਕੀ ਕਾਰਨ ਹੈ? ਕਿਉਂ ਨਹੀਂ ਧਰਨਾ ਦੇ ਰਹੇ? ਸੈਟਲਮੈਂਟ ਹੈ ਕੋਈ
ਵਿੱਚੋਂ ਵਿੱਚ ਜੀ
ਜਾਂ ਕੋਈ ਆਪਸੀ ਕੋਈ ਸੈਟਲਮੈਂਟ ਹੋਏਗੀ, ਹੈ ਨਾ?
ਬਿਲਕੁਲ।
ਸੋ ਇਹ ਸਾਰਾ ਕੁਝ ਮੈਨੂੰ ਲੱਗਦਾ ਕਿ ਸਿਆਸਤ ਦੀ ਖੇਡ ਹੈ ਤੇ ਹਰ ਕੋਈ ਆਪੋ ਆਪਣੀ ਸਿਆਸਤ ਜਿਹੜਾ ਹੈ ਉਹ ਕਰ ਰਿਹਾ, ਆਪੋ ਆਪਣੀ ਸਿਆਸਤ ਜਿਹੜਾ ਚਮਕਾ ਰਿਹਾ ਤੇ ਉਹਨੂੰ ਲੈ ਕੇ ਜਿਹੜੇ ਲੋਕ ਨੇ ਉਹ ਸਫਰ ਕਰਦੇ ਆ। ਪਰੇਸ਼ਾਨ ਲੋਕ ਹੁੰਦੇ ਨੇ, ਨੁਕਸਾਨ ਲੋਕਾਂ ਦਾ ਹੁੰਦਾ ਹੈ।
ਸੋ ਧੰਨਵਾਦ ਲਾਲੀ ਜੀ, ਇਹ ਸੀ ਅੱਜ ਦੀ ਚਰਚਾ ਤੇ ਕੱਲ ਨੂੰ ਫਿਰ ਹਾਜ਼ਰ ਹੋਵਾਂਗੇ ਪੰਜਾਬ ਦੇ ਹੋਰ ਕਈ ਨਵੇਂ ਮੁੱਦਿਆਂ ਦੇ ਨਾਲ।
ਸ਼ੁਕਰੀਆ।
ਧੰਨਵਾਦ।